ਪਰ ਜਿਹੜੇ ਲੋਕ ਇਸ ਤੇ ਸਵਾਲ ਉਠਾ ਰਹੇ ਆ, ਉਹ ਫਿਰ ਇਹਦਾ ਮਤਲਬ ਆ ਹੋਇਆ ਵੀ ਉਹ ਅਕਾਲ ਤਖਤ ਸਾਹਿਬ ਨੂੰ ਮੰਨਦੇ ਨਹੀਂ। ਉਹ ਤਾਂ ਸਿਰਫ ਇੱਕ ਦਿਲ ਦੇ ਵਿੱਚ ਕੁੜੱਤਣ ਰੱਖ ਰਹੇ ਆ ਵੀ ਬਾਦਲ ਪਰਿਵਾਰ ਨੂੰ ਖਤਮ ਕੀਤਾ ਜਾਵੇ। ਇਹਨਾਂ ਨੂੰ ਵੇਖੋ ਸ਼ਰਮ ਆਉਣੀ ਚਾਹੀਦੀ ਹੈ ਭੁੱਲਰ ਸਾਹਿਬ ਨੂੰ, ਇਹੋ ਜਿਹਾ ਗੈਰ ਜ਼ਿੰਮੇਵਾਰਾ ਬਿਆਨ ਦੇ ਕੇ। ਤੇ ਚੌਰਾ ਵੀ ਤੁਹਾਡੇ ਕੋਲ ਹੀ ਹੈ ਇੰਟਰੋਗੇਸ਼ਨ। ਤੇ ਫਿਰ ਜੇ ਪਿਸਤੌਲ ਸੁਖਬੀਰ ਸਿੰਘ ਬਾਦਲ ਨੇ ਨੌਂ ਐਮ ਐਮ ਦਿੱਤਾ ਤੇ ਫਿਰ ਬਾਦਲ ਸਾਹਿਬ ਤੇ ਪਰਚਾ ਕਿਉਂ ਨਹੀਂ ਕਰਦੇ?
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਇਤਿਹਾਸਕ ਫੈਸਲਾ ਸੁਣਾਇਆ ਗਿਆ ਸੀ, ਉਸ ਫੈਸਲੇ ਦੇ ਮੁਤਾਬਕ shiromani akali dal ਦੇ ਆਗੂ ਜਿੰਨੇ ਵੀ ਨੇ, ਜਿਨ੍ਹਾਂ ਨੂੰ ਵੀ ਸਜ਼ਾ ਸੁਣਾਈ ਗਈ ਸੀ, ਉਹ ਸਾਰੇ ਇੱਥੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਸਜ਼ਾ ਨੂੰ ਭੁਗਤਣ ਲਈ ਪਹੁੰਚੇ ਹੋਏ ਨੇ ਤੇ ਅੱਜ ਇੱਥੇ ਸਜ਼ਾ ਜਿਹੜੀ ਸੇਵਾ ਕਰਕੇ ਉਹ ਪੂਰੀ ਕਰ ਰਹੇ ਨੇ, ਜੋ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਉਹਨਾਂ ਨੂੰ ਲਗਾਈ ਗਈ ਸੀ। ਤੇ ਇਸ ਦੇ ਦੌਰਾਨ ਅਸੀਂ ਅੱਜ ਗੱਲਬਾਤ ਕਰਦੇ ਹਾਂ kanwarjit singh rozy barkandi, ਜੋ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਸਾਬਕਾ ਵਿਧਾਇਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕੁਝ ਇਸ ਚੀਜ਼ ਬਾਰੇ। ਸਰ, ਤੁਹਾਡਾ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੂੰਗਾ ਕਿ ਜਿਹੜੀ ਇਸ ਵੇਲੇ ਸਜ਼ਾ ਦਿੱਤੀ ਗਈ ਆ, ਕਈ ਜਿਹੜੇ ਲੋਕ ਨੇ ਜਾਂ ਕਹਿ ਲਈਏ ਕਿ ਸਾਡੇ ਸਮਾਜ ਦੇ ਵਿੱਚ ਲੋਕ ਨੇ, ਉਹ ਇਸ ਚੀਜ਼ ਨੂੰ ਕਹਿੰਦੇ ਨੇ ਕਿ ਵੀ ਇਹ ਸਜ਼ਾ ਇਹਨਾਂ ਵਾਸਤੇ ਬਹੁਤ ਘੱਟ ਵਾ।
ਯਾਰ ਜਿਹੜੇ ਲੋਕ ਆਹ ਗੱਲ ਕਰ ਰਹੇ ਆ ਨਾ ਜੀ, ਵੇਖੋ ਸਜ਼ਾ ਬਹੁਤੀ ਆ ਜਾਂ ਘੱਟ ਆ, ਆ ਅਕਾਲ ਤਖਤ ਸਾਹਿਬ ਨੂੰ ਅਸੀਂ ਸਾਰੇ ਸਮਰਪਿਤ ਆ। ਉਹ ਅਕਾਲ ਤਖਤ ਸਾਹਿਬ ਜਾਣੀ ਜਾਣ ਵੀ ਘੱਟ ਆ ਕਿ ਵੱਧ ਆ। ਪਰ ਜਿਹੜੇ ਲੋਕ ਇਸ ਤੇ ਸਵਾਲ ਉਠਾ ਰਹੇ ਆ, ਉਹ ਫਿਰ ਇਹਦਾ ਮਤਲਬ ਆ ਹੋਇਆ ਵੀ ਉਹ ਅਕਾਲ ਤਖਤ ਸਾਹਿਬ ਨੂੰ ਮੰਨਦੇ ਨਹੀਂ।
ਜੀ।
ਉਹ ਤਾਂ ਸਿਰਫ ਇੱਕ ਦਿਲ ਦੇ ਵਿੱਚ ਕੁੜੱਤਣ ਰੱਖ ਰਹੇ ਆ ਵੀ ਬਾਦਲ ਪਰਿਵਾਰ ਨੂੰ ਖਤਮ ਕੀਤਾ ਜਾਵੇ, ਸਿੱਖ ਲੀਡਰਸ਼ਿਪ ਨੂੰ ਖਤਮ ਕੀਤਾ ਜਾਵੇ।
ਜੀ।
ਕਿਉਂਕਿ ਦੇਖੋ ਸਿੱਖ ਉਹ ਆ ਜਿਹੜਾ ਨਿਮਾਣਾ ਹੋ ਕੇ ਅਕਾਲ ਤਖਤ ਸਾਹਿਬ ਦਾ ਤਿੱਖੇ ਤੋਂ ਤਿੱਖਾ ਹੁਕਮ, ਔਖੇ ਤੋਂ ਔਖਾ, ਸੌਖੇ ਤੋਂ ਸੌਖਾ, ਜੋ ਵੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਅਸੀਂ ਉਸ ਦਰ ਘਰ ਦੇ, ਉਸ ਦਰ ਦੇ ਕੂਕਰ ਆ, ਕੀੜੇ ਮਕੌੜੇ ਆ ਉਸ ਘਰ ਦੇ। ਜੋ ਸਜ਼ਾ ਅਕਾਲ ਤਖਤ ਸਾਹਿਬ ਥੋੜ੍ਹੀ ਲਾਉਣ ਬਹੁਤੀ ਲਾਉਣ ਹਮੇਸ਼ਾ ਸਵੀਕਾਰ ਆ। ਤੇ ਉਹ ਇਨਸਾਨ ਤਾਂ ਹਮੇਸ਼ਾ ਸਿੱਖ ਵਿਰੋਧੀ ਤਾਕਤਾਂ ਦੇ ਹੱਥ 'ਚ ਰਹੇ ਆ ਜਿਹੜੇ ਅਕਾਲ ਤਖਤ ਸਾਹਿਬ ਨੂੰ ਨਿੰਦਦੇ।
ਤੇ ਜੇ ਦੇਖਿਆ ਤਾਂ ਦੂਜੇ ਪਾਸੇ ਤਾਂ ਬੀਤੇ ਦਿਨੀ ਜਿਹੜੀ ਸੁਖਬੀਰ ਬਾਦਲ ਸਾਹਿਬ ਤੇ ਗੋਲੀ ਚੱਲੀ, ਤਾਂ ਸੁਖਬੀਰ ਬਾਦਲ ਤੇ ਜਿਹੜੀ ਗੋਲੀ ਚੱਲਣ ਦੇ ਮਾਮਲੇ 'ਚ ਵੀ ਲੋਕਾਂ ਨੇ ਕਿ ਇਹ ਗੱਲ ਕਹੀ ਹੈ ਕਿ ਇਹ ਵੀ ਸਟੰਟਬਾਜ਼ੀ ਨਾਲ ਸੰਬੰਧਿਤ ਕੀਤਾ ਗਿਆ, ਉਹਨਾਂ ਨੂੰ ਉੱਥੇ ਜੋੜਿਆ ਗਿਆ।
ਭਾਈ ਸਾਹਿਬ, ਮੈਂ ਮੇਰੀ ਗੱਲ ਸੁਣ ਲਓ, ਰੱਬ ਨਾ ਕਰੇ ਇਹੋ ਜਿਹੇ ਸਟੰਟ ਤਾਂ ਫਿਰ ਜੇ ਆਪਾਂ ਸਿੰਪਥੀ ਲੈਣੀ ਹੈ ਤੇ ਫਿਰ ਇਹੋ ਜਿਹੇ ਸਟੰਟ ਤਾਂ ਹਰ ਕੋਈ ਕਰ ਲੂਗਾ।
ਮੈਂ ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਰੱਖੂੰਗਾ ਜੀ।
ਜੇ ਉਹਨਾਂ ਨੇ ਸਟੰਟ ਹੀ ਕੀਤਾ ਤੇ ਭੁੱਲਰ ਸਾਹਿਬ ਨੂੰ ਮੈਂ ਪਹਿਲਾਂ ਪੁੱਛਣਾ ਚਾਹਣਾ ਵੀ ਬੜੇ ਜ਼ਿੰਮੇਵਾਰ ਅਫਸਰ ਆ, ਪੰਦਰਾਂ ਸਾਲ ਉਹਨਾਂ ਨੇ ਮਤਲਬ ਕਿ ਬਤੌਰ ਬਹੁਤ ਸੋਹਣੀਆਂ ਪੋਸਟਾਂ ਹੰਢਾਈਆਂ ਅਕਾਲੀ ਦਲ ਦੇ ਵਿੱਚ ਜਦੋਂ ਰਾਜ ਭਾਗ 'ਚ ਸੀਗਾ shiromani akali dal, ਤੇ ਅੱਜ ਉਦੋਂ ਤੱਕ ਕਦੀ ਕੋਈ ਸਟੰਟ ਹੋਇਆ ਨਹੀਂ ਸਿੰਪਥੀ ਲੈਣ ਲਈ। ਇਹਨਾਂ ਨੂੰ ਵੇਖੋ ਸ਼ਰਮ ਆਉਣੀ ਚਾਹੀਦੀ ਹੈ ਭੁੱਲਰ ਸਾਹਿਬ ਨੂੰ, ਇਹੋ ਜਿਹਾ ਗੈਰ ਜ਼ਿੰਮੇਵਾਰਾ ਬਿਆਨ ਦੇ ਕੇ। ਮਤਲਬ ਕਿ ਬਿਆਨ ਕੀ ਆ ਕਿ ਸਿੱਖ ਕੌਮ 'ਚ ਪੰਜਾਬੀਆਂ 'ਚ ਭੰਬਲ ਭੂਸਾ ਪਾਉਣਾ। ਤੇ ਫਿਰ ਮੈਂ ਕਹਿਣਾ ਜੇ ਸਟੰਟਬਾਜ਼ੀ ਆ ਤੇ ਚੌਰਾ ਵੀ ਤੁਹਾਡੇ ਕੋਲ ਹੀ ਆ ਇੰਟਰੋਗੇਸ਼ਨ 'ਚ।
ਜੀ।
ਤੇ ਫਿਰ ਜੇ ਪਿਸਤੌਲ ਸੁਖਬੀਰ ਸਿੰਘ ਬਾਦਲ ਨੇ ਨੌਂ ਐਮ ਐਮ ਦਿੱਤਾ ਤੇ ਫਿਰ ਬਾਦਲ ਸਾਹਿਬ ਤੇ ਪਰਚਾ ਕਿਉਂ ਨਹੀਂ ਕਰਦੇ ਵੀ ਉਹਨਾਂ ਨੇ ਸਟੰਟ ਕੀਤਾ? ਕਰਨ ਪਰਚਾ ਫਿਰ।
ਜੀ।
ਆਹ ਸਿਰਫ ਤੇ ਸਿਰਫ ਇੱਕ ਗੈਰ ਜ਼ਿੰਮੇਵਾਰ ਆ, ਕਿਉਂਕਿ ਆ ਦੇਖੋ ਜਿਹੜੀ ਆਪ ਆ ਨਾ, ਆ ਪਹਿਲੋਂ ਹਮੇਸ਼ਾ ਇੱਕ ਈਵੈਂਟ ਬਣਾਉਂਦੀ ਹੁੰਦੀ ਹੈ, ਚਾਹੇ ਉਹ ਦਿੱਲੀ ਵੇਲੇ ਸੀ, ਚਾਹੇ ਇੱਥੇ ਆ ਪੰਜਾਬ ਦੇ ਵਿੱਚ। ਹੁਣ ਮੈਨੂੰ ਇੱਕ ਦੱਸੋ, ਗੱਲਾਂ ਆਪਾਂ ਜੇ ਪਿਛਲੀਆਂ, ਮੈਂ ਛੇੜਦਾ ਨਹੀਂਗਾ, ਆਪ ਦੀ ਗੱਲ ਕਰਦਾ ਯਾਰ। ਜਿਹੋ ਜਿਹਾ ਮੋਗੇ ਇੱਕ ਬੱਸ ਹਾਦਸਾ ਹੋਇਆ ਸੀ, ਅੱਜ ਵੀ ਪੰਜਾਬ 'ਚ ਹੋ ਰਹੇ ਆ, ਬੇਅਦਬੀਆਂ ਪੰਜਾਬ 'ਚ ਹੋ ਰਹੀਆਂ, ਅੱਜ ਕਿਉਂ ਨਹੀਂ ਕੋਈ ਬੋਲ ਰਿਹਾ?
ਜੀ।
ਅੱਜ ਕਿੱਥੇ ਆ ਉਹ ਇਨਸਾਨ ਜਿਹੜੇ ਬਰਗਾੜੀ ਤੇ ਬਹਿਬਲ ਤੇ ਰੌਲਾ ਪਾਉਂਦੇ ਸੀ? ਅੱਜ ਕਿੱਥੇ ਆ ਉਹ ਸਰਕਾਰਾਂ ਜਿਨ੍ਹਾਂ ਨੇ, ਦੋ ਸਰਕਾਰਾਂ ਕਾਂਗਰਸ ਤੇ ਆਪ ਵਾਲਿਆਂ ਨੇ ਬਹਿਬਲ ਬਰਗਾੜੀ ਤੇ ਬਣਾਈ ਆ, ਬੇਅਦਬੀਆਂ ਤੇ ਬਣਾਈ ਆ? ਅੱਜ ਦੱਸ ਦਿਓ ਤੁਸੀਂ ਮੈਨੂੰ ਇੱਕ ਗੱਲ ਦੱਸੋ, ਸਰਦਾਰ ਸੁਖਬੀਰ ਸਿੰਘ ਬਾਦਲ ਆ ਕਹਿੰਦੇ ਨਾ ਝੋਲੀ ਪਾਇਆ, ਉਹਨੇ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਸਾਹਿਬ ਦਾ ਹਰ ਹੁਕਮ ਮੰਨਿਆ। ਦੋ ਸਰਕਾਰਾਂ ਨੇ ਕਰੋੜਾਂ ਰੁਪਈਆ ਲਾ ਲਿਆ, ਸਿੱਟਾਂ ਬਣੀਆਂ, ਕੋਰਟਾਂ 'ਚ ਕੇਸ ਗਿਆ। ਉਹਨੇ ਦੇਖੋ ਅਕਾਲ ਤਖਤ ਸਾਹਿਬ ਅੱਗੇ ਆਪਦਾ ਸਿਰ ਝੁਕਾ ਲਿਆ, ਪਰ ਉਸ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਿੱਲੀ ਤੇ ਪੰਜਾਬ ਦੀਆਂ ਸਰਕਾਰਾਂ ਅੱਗੇ ਸਿਰ ਨਹੀਂ ਝੁਕਾਇਆ।
ਜੀ। ਜੇ ਇੱਥੋਂ ਦੇਖ, ਮੈਂ ਇਸ ਗੱਲ ਨੂੰ ਜ਼ਰੂਰ ਪੁੱਛਣਾ ਚਾਹੂੰਗਾ ਕਿ ਇਸ ਵੇਲੇ ਆਮ ਆਦਮੀ ਪਾਰਟੀ ਜੋ ਸੱਤਾਧਾਰੀ ਹੈ ਤੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਦਾ ਕੋਈ ਬਿਆਨ ਇਸ, ਕਿਉਂਕਿ ਸੁਖਬੀਰ ਸਿੰਘ ਬਾਦਲ ਸਾਬਕਾ ਡਿਪਟੀ ਸੀਐਮ ਰਹੇ ਆ, ਉਹਨਾਂ ਤੇ ਗੋਲੀ ਚੱਲਣ ਦੇ ਮਾਮਲੇ 'ਚ ਕੋਈ ਬਿਆਨ ਨਹੀਂ ਆਇਆ, ਇਹਦੇ ਬਾਰੇ ਕੀ ਕਹਿੰਦੇ ਆ?
ਯਾਰ ਵੇਖੋ, ਮੈਂ ਤਾਂ ਕਹਿਣਾ ਵੀ ਇਹੋ ਜਿਹਾ ਮੁੱਖ ਮੰਤਰੀ ਹੋਮ ਮਿਨਿਸਟਰ ਵੀ ਹੋਵੇ, ਉਹਦਾ ਫਰਜ਼ ਨਹੀਂ ਸੀ ਬਣਦਾ ਵੀ ਅੰਮ੍ਰਿਤਸਰ ਪਹੁੰਚ ਕੇ ਸਾਰਾ ਮਤਲਬ ਕਿ ਮੀਟਿੰਗ ਕਰਦਾ, ਉੱਥੇ ਜਾਂਦਾ ਵੀ ਜਿੱਥੇ ਗੋਲੀ ਚੱਲੀ ਆ, ਇੱਕ ਸਾਬਕਾ ਡਿਪਟੀ ਮੁੱਖ ਮੰਤਰੀ ਦੇ ਉੱਪਰ ਗੋਲੀ ਚੱਲੀ ਆ। ਮੈਂ ਤਾਂ ਕਹਿਣਾ ਵੀ ਅਕਾਲ ਤਖਤ ਸਾਹਿਬ ਦੇ ਇੱਕ ਸੇਵਾਦਾਰ ਤੇ ਨਹੀਂ, ਅਕਾਲ ਤਖਤ ਸਾਹਿਬ ਤੇ ਗੋਲੀ ਚੱਲੀ ਆ। ਤੇ ਤੁਸੀਂ ਮੈਨੂੰ ਇੱਕ ਦੱਸੋ ਵੀ ਇਹਦਾ ਫਰਜ਼ ਨਹੀਂ ਸੀ ਬਣਦਾ? ਉਹ ਜੇ ਉਹਨੂੰ ਵਿਹਲ ਹੋਵੇ ਵਿਚਾਰੇ ਨੂੰ ਤਾਂ ਫੇਰ ਹੀ ਜਾਵੇ, ਉਹਦਾ ਆਪਦਾ ਟਾਈਮ ਦੇ ਨਾਲ, ਕਿਉਂਕਿ ਉਹ ਵੀ ਹੁਣ ਵਿਹਲਾ ਕੀਤਾ ਹੋਇਆ।
ਨਹੀਂ, ਰਾਜਾ ਵੜਿੰਗ ਦਾ ਰਾਜਾ ਵੜਿੰਗ ਨੇ ਇਸ ਚੀਜ਼ ਦੀ ਨਿਖੇਧੀ ਕੀਤੀ ਆ।
ਦਿੱਲੀ ਵਾਲੇ ਦਿੱਲੀ ਸਾਰਿਆਂ ਨੇ ਨਿਖੇਧੀ ਕੀਤੀ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਨਿਖੇਧੀ ਕੀਤੀ ਇਸ ਕਾਂਡ ਦੀ, ਕਿਉਂਕਿ ਉਹ ਉਹ ਸਮਝਦੇ ਆ। ਪਰ ਆਹ ਤਾਂ ਇੱਕ ਬੜੇ ਗੈਰ ਜ਼ਿੰਮੇਵਾਰ ਇਨਸਾਨ ਆ, ਕਿਉਂਕਿ ਇਹਨੂੰ ਵਿਹਲ ਹੀ ਹੈ ਨਹੀਂ, ਆਪਦਾ ਟਾਈਮ ਨਾਲ ਲੱਗ ਜਾਂਦਾ, ਨਾ ਇਹਨੂੰ ਕੋਈ ਪੰਜਾਬ ਦਾ ਫਿਕਰ ਆ। ਤੁਸੀਂ ਮੈਨੂੰ ਇੱਕ ਦੱਸੋ, ਲਾਅ ਐਂਡ ਆਰਡਰ ਇਹ ਪਿਛਲੇ ਤਿੰਨ ਸਾਲਾਂ 'ਚ ਕੀ ਪੰਜਾਬ ਦਾ ਬੁਰਾ ਹਾਲਾਤ ਹੋਇਆ? ਸੋ ਇਸ ਕਰਕੇ ਆਹ ਜਿਹੜੇ ਗੈਰ ਜ਼ਿੰਮੇਵਾਰ ਬੰਦੇ ਪੰਜਾਬ ਦੀਆਂ ਸਰਕਾਰਾਂ ਚਲਾ ਰਹੇ, ਇਹਨਾਂ ਨੂੰ ਮਤਲਬ ਕਿ ਮੈਂ ਤਾਂ ਕਹਿਣਾ ਵੀ ਇਸ ਗੱਲ ਤੇ ਤਾਂ ਭਗਵੰਤ ਮਾਨ ਨੂੰ ਅਸਤੀਫਾ ਵੀ ਦੇਣਾ ਚਾਹੀਦਾ, ਕਿਉਂਕਿ ਉਹਨੇ ਆਪਦੀ ਜ਼ਿੰਮੇਵਾਰੀ ਨਹੀਂ ਸਮਝੀ।
ਜੀ। ਤੇ ਜੇ ਇੱਥੇ ਥੋੜ੍ਹਾ ਥੋੜ੍ਹਾ ਪਿੱਛੇ ਝਾਤ ਮਾਰਦੇ ਆ ਤਾਂ ਲੋਕਾਂ ਦੀ ਰਾਏ ਇਹ ਵੀ ਹੈ ਕਿ ਜਿਹੜੀਆਂ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੀਆਂ ਬਹੁਤ ਗਲਤੀਆਂ ਜਿਹੜੀਆਂ ਇਹਨੇ ਜਿਹੜੇ ਝੋਲੀ ਪਾਈਆਂ, ਤਾਂ ਉਹਦੇ ਵਿੱਚ ਇਹ ਵੀ ਰਿਹਾ ਕਿ ਜਦੋਂ ਅਕਾਲੀ ਦਲ ਨੂੰ ਲੱਗਿਆ ਕਿ ਅਸੀਂ ਖਤਮ ਹੋ ਗਏ ਤਦ ਇਹਨਾਂ ਨੇ ਇਹ ਗਲਤੀਆਂ ਮੰਨ ਲਈਆਂ।
ਯਾਰ ਖਤਮ ਹੋਈ ਦੀ ਗੱਲ ਨਹੀਂ ਗੀ, ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਆ, ਪਹਿਲੀ ਵਾਰੀ ਇਹੋ ਜਿਹਾ ਮਾਹੌਲ ਨਹੀਂ ਬਣਿਆ।
ਬਿਲਕੁਲ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਹੁੰਦੇ ਸੀ ਉਦੋਂ ਵੀ ਬੜੀ ਵਾਰੀ ਇਹੋ ਜਿਹਾ ਮਾਹੌਲ ਬਣਿਆ। ਤੇ ਇੱਕ ਮੈਂ ਤੁਹਾਨੂੰ ਦੱਸ ਦਿੰਦਾ ਆ, ਕਿਸੇ ਦੇ ਘਰ ਦੀ ਜਗੀਰ ਨਹੀਂ ਗੀ ਸ਼੍ਰੋਮਣੀ ਅਕਾਲੀ ਦਲ।
ਜੀ।
ਆ ਪੰਜਾਬ ਦੇ ਉਹਨਾਂ ਜੁਝਾਰੂਆਂ ਦੀ ਪਾਰਟੀ ਆ ਜਿਨ੍ਹਾਂ ਨੇ ਪੰਜਾਬ ਦਾ ਹਮੇਸ਼ਾ ਸੋਚਿਆ, ਪੰਜਾਬੀਅਤ ਦਾ ਸੋਚਿਆ। ਤੇ ਅਕਾਲ ਤਖਤ ਸਾਹਿਬ ਦੇ ਦੇਖੋ, ਜਦੋਂ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ, ਜਦੋਂ ਹੁਕਮ ਕੀਤਾ, ਨਿਮਾਣੇ ਸਿੱਖ ਵੱਲੋਂ ਚੌਵੀ ਘੰਟੇ ਨਹੀਂ ਪਾਏ ਅਕਾਲ ਤਖਤ ਸਾਹਿਬ ਤੇ ਜਾ ਕੇ ਪੇਸ਼ ਹੋ ਗਏ। ਸਰਕਾਰਾਂ ਨਹੀਂ ਝੁਕਾ ਸਕੀਆਂ, ਕੋਰਟ ਸਿੱਧ ਨਹੀਂ ਕਰ ਸਕੇ, ਸਿੱਟਾਂ ਨਹੀਂ ਦੱਸ ਸਕੀਆਂ। ਤੇ ਫਿਰ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਸਾਹਿਬ ਤੇ ਜਾ ਕੇ, ਮੈਂ ਅੱਗੇ ਦੱਸਿਆ ਵੀ ਉਸ ਘਰ ਦੇ ਕੂਕਰ ਆ, ਸਾਰਾ ਕੁਛ ਆਪਦਾ ਪਾਰਟੀ ਦੀਆਂ ਗਲਤੀਆਂ ਆ, ਢੀਂਡਸੇ ਵਰਗੇ ਦੀਆਂ, ਚੰਦੂ ਮਾਜਰੇ ਵਰਗੇ ਦੀਆਂ ਗਲਤੀਆਂ ਆਪਦੀ ਝੋਲੀ ਪਾਲੀ, ਕੀ ਉਹ ਗੁਨਾਹ ਕਰ ਲਿਆ?
ਨਹੀਂ, ਇਸ ਤੋਂ ਪਹਿਲਾਂ ਤੁਸੀਂ
ਅਸੀਂ ਸਿਰਫ ਤੇ ਸਿਰਫ ਕੀ ਆ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ, ਤੇ ਅਸੀਂ ਹਮੇਸ਼ਾ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੋਊਗਾ ਉਹਨੂੰ ਸਿਰੇ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਤੁਸੀਂ ਐਸ I T ਦੀ ਗੱਲ ਕੀਤੀ ਆ ਵੀ ਸਿੱਟਾਂ ਜਿਹੜੀਆਂ ਐਸ I T ਕਈ ਬਣ ਚੁੱਕੀਆਂ ਨੇ। ਜਦੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਸੀ, ਉਸ ਵੇਲੇ ਡੀ ਜੀ ਪੀ ਸੀਗੇ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਆ, ਤਾਂ ਕੈਪਟਨ ਸਰਕਾਰ ਵੇਲੇ ਵੀ ਉਹਨਾਂ ਨੂੰ ਦੱਸਿਆ ਗਿਆ ਤਾਂ ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਸੀ, ਪਰ ਉਹ ਰਿਪੋਰਟ ਜਿਹੜੀ ਆ ਦੁਬਾਰਾ ਪੇਸ਼ ਨਹੀਂ ਹੋ ਸਕੀ, ਕੈਪਟਨ ਸਰਕਾਰ ਨੇ ਉਸ ਨੂੰ ਵਾਪਸ ਕਰ ਦਿੱਤੀ।
ਯਾਰ ਮੈਂ ਜੋਰਾ ਸਿੰਘ ਵਰਗਿਆਂ ਦੀ ਰਿਪੋਰਟ 'ਚ ਵੀ ਆਹ ਲਿਖਿਆ ਗਿਆ ਵੀ ਆ ਜਿਹੜੇ ਸਰਕਾਰਾਂ ਦੇ ਲਾਲਚ ਨੂੰ ਹੋ ਸਕਦਾ ਵੀ ਆਮ ਆਦਮੀ ਪਾਰਟੀ ਦੇ ਕਈ ਲੀਡਰ ਇਸ ਬੇਅਦਬੀਆਂ 'ਚ ਇਨਵੋਲਵ ਹੋਣ। ਸਾਰਿਆਂ ਦੇ ਸਾਹਮਣੇ ਉਹ ਰਿਪੋਰਟਾਂ, ਚਾਹੇ ਜੋਰਾ ਸਿੰਘ ਦੀ ਆ, ਚਾਹੇ ਕਿਸੇ ਦੀ ਹੋਰ ਆ, ਸਿੱਟ ਕਿਸੇ ਦੀ ਵੀ ਬਣੀ ਆ। ਤੇ ਜੇ ਵਿਜੇ ਕੁੰਵਰ ਵਿਜੇ ਪ੍ਰਤਾਪ ਤਾਂ ਗੱਲਾਂ ਕਰਕੇ ਐਮ ਐਲ ਏ ਬਣਨਾ ਚਾਹੁੰਦਾ ਸੀ, ਬਣ ਗਿਆ ਐਮ ਐਲ ਏ।
ਉਹ ਤਾਂ ਹੁਣ ਤੱਕ ਵੀ ਆਪ ਦੇ ਨਾਲ ਵਿਰੋਧੀ ਚੱਲੀ ਜਾਂਦਾ।
ਉਹ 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 ਉਹਦਾ ਦੇਖੋ, ਜੇ ਕੋਈ ਉਹ ਉਹਨਾਂ ਦਾ ਮਸਲਾ, ਪਰ ਤੁਸੀਂ ਮੈਨੂੰ ਇੱਕ ਦੱਸੋ, ਕੁੰਵਰ ਵਿਜੇ ਪ੍ਰਤਾਪ ਨੇ ਵੀ ਕੋਰਟ 'ਚ ਦਿੱਤੀ ਹੈ ਨਾ, ਕੀ ਸਿੱਧ ਹੋਇਆ? ਸਿੱਟ ਬਣੀ ਆ ਕੁੰਵਰ ਵਿਜੇ ਪ੍ਰਤਾਪ ਤੋਂ, ਕੀ ਉਸ ਦੇ ਵਿੱਚ ਕਿਤੇ ਲਾਈਨ ਲਿਖੀ ਗਈ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਗੁਨਾਹਗਾਰ ਆ? ਜੇ ਕੋਈ ਬੋਲੀ ਜਾਊਗਾ ਜਾਂ ਮੈਂ ਬੋਲੀ ਜਾਊਂਗਾ ਵੀ ਤੂੰ ਬਈ ਗੁਨਾਹਗਾਰ ਆ, ਤੇ ਕੀ ਤੂੰ ਗੁਨਾਹਗਾਰ ਬਣ ਜਾਏਗਾ? ਗੁਨਾਹਗਾਰ ਕਿਹਨੇ ਸਿੱਧ ਕਰਨਾ? ਸਿੱਟਾਂ ਜਿਹੜੀਆਂ ਬਣੀਆਂ ਕੋਰਟਾਂ ਨੇ ਸਿੱਧ ਕਰਨਾ ਹੁੰਦਾ। ਮੈਂ ਤਾਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਆ। ਸਭ ਤੋਂ ਵੱਡੇ ਤਾਂ ਮੈਂ ਕਹਿੰਦਾ ਵੀ ਦੋਖੀ ਅਕਾਲ ਤਖਤ ਸਾਹਿਬ ਦੇ ਸਿੱਖ ਪੰਥ ਦੇ ਭਗਵੰਤ ਮਾਨ ਹਰੀ ਆ, ਕੈਪਟਨ ਅਮਰਿੰਦਰ ਸਿੰਘ ਹਰੀ ਆ, ਕਾਂਗਰਸ ਆ, ਆਪ ਆ, ਤੇ ਦਿੱਲੀ 'ਚ ਬੈਠੀਆਂ ਏਜੰਸੀਆਂ ਤੇ ਸਰਕਾਰਾਂ, ਜਿਨ੍ਹਾਂ ਨੇ ਕੀ ਆ ਦੋ ਵਾਰੀ ਝੂਠ ਮਾਰ ਕੇ ਬੇਅਦਬੀ ਦੇ ਸਿਰ ਤੇ ਅਕਾਲੀ ਦਲ ਨੂੰ ਭੰਡ ਕੇ, ਅਕਾਲੀ ਦਲ ਦੇ ਨੇ ਜੋ ਮਿਹਨਤ ਕਰਕੇ ਬਾਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਿੱਖ ਹਿੰਦੂ ਸਿੱਖ ਭਾਈਚਾਰੇ ਨੂੰ ਕਾਇਮ ਕੀਤਾ ਸੀ, ਇੱਕ ਸੈਕੂਲਰ ਪਾਰਟੀ ਬਣਾਈ ਸੀਗੀ ਭਾਈਚਾਰੇ ਨੂੰ ਕਾਇਮ ਕਰਨ ਲਈ, ਤਰੱਕੀ ਕਰਨ ਲਈ, ਉਹਨੂੰ ਅੱਜ ਖਤਮ ਕਰਨ ਲਈ ਆ ਸਾਰੀਆਂ ਏਜੰਸੀਆਂ ਪੱਬਾਂ ਭਾਰ ਹੋਈਆਂ ਪਈਆਂ।
ਨਹੀਂ, ਪਰ ਜਦੋਂ ਦੇਖਿਆ ਜਾਵੇ ਤਾਂ ਅਕਾਲੀ ਦਲ ਦੇ ਵਿੱਚ ਨਖੇੜਾ ਵੀ ਬਹੁਤ ਹੋਇਆ, ਕਿਉਂਕਿ ਕਈ ਅਕਾਲੀ ਦਲ ਦੇ ਲੀਡਰ ਸੀ ਜਿਹੜੇ ਉਹ ਛੱਡ ਕੇ ਪਾਰਟੀ ਨੂੰ ਗਏ, ਤਾਂ ਫਿਰ ਉਹ ਕਿਉਂ ਗਏ ਜਦੋਂ ਅਕਾਲੀ ਦਲ ਇੰਨਾ ਮਜ਼ਬੂਤ ਰਿਹਾ?
ਉਹ ਉਹ ਤੁਸੀਂ ਮੈਨੂੰ ਇੱਕ ਦੱਸੋ, ਅਕਾਲੀ ਦਲ ਦੇ ਜਿਹੜੇ ਸਿਧਾਂਤਿਕ ਲੀਡਰ ਆ ਉਹ ਤਾਂ ਅਕਾਲੀ ਦਲ ਨਾਲ ਖੜੇ ਨਾ।
ਮੈਨੂੰ ਇੱਕ ਦੱਸ ਦਿਓ, ਜਿਹੜੇ ਆ ਲੀਡਰ ਗਏ ਆ, ਇਹਨਾਂ ਦੇ ਤਾਂ ਥੱਲੇ ਵੇਖ ਲਓ ਤੁਸੀਂ, ਨਿੱਕਰਾਂ ਪਾਈਆਂ ਹੋਈਆਂ। ਕੀ ਚੰਦੂ ਮਾਜਰੇ ਨੇ ਤੇ ਗਗਨ ਬਰਨਾਲੇ ਨੇ ਜਾ ਕੇ ਜੰਮੂ ਜੰਮੂ ਦੇ ਵਿੱਚ ਬੀਜੇਪੀ ਦੀ ਉੱਥੇ ਮਦਦ ਨਹੀਂ ਕੀਤੀ? ਕੀ ਉੱਥੇ ਕੈਂਪੇਨ ਨਹੀਂ ਕੀਤੀ? ਆ ਬੰਦੇ ਉਹ ਇਨਸਾਨ ਆ ਜਿਨ੍ਹਾਂ ਨੇ ਹਮੇਸ਼ਾ ਸੈਂਟਰ ਸਰਕਾਰਾਂ ਨਾਲ, ਬੀਜੇਪੀ ਨਾਲ, ਆਰਐਸਐਸ ਨਾਲ ਰਲ ਕੇ ਹਮੇਸ਼ਾ ਕੋਸ਼ਿਸ਼ ਕੀਤੀ ਆ ਵੀ ਅਕਾਲੀ ਦਲ ਨੂੰ, ਰੀਜਨਲ ਪਾਰਟੀਆਂ ਨੂੰ ਖਤਮ ਕੀਤਾ ਜਾਵੇ। ਮੈਂ ਤੈਨੂੰ ਇੱਕ ਦੱਸ ਦਿੰਨਾ, ਗੁਰੂ ਮਹਾਰਾਜ ਤੋਂ ਡਰ ਕੇ ਕਹਿਣੇ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਇਨਸਾਨ ਆ ਜਿਹੜਾ ਪੰਜਾਬ ਅਤੇ ਪੰਜਾਬੀਅਤ ਲਈ, ਸਿੱਖਾਂ ਲਈ ਕਿਸੇ ਦੇ ਅੱਗੇ ਝੁਕ ਨਹੀਂ ਸਕਦਾ ਤੇ ਗੁਰੂ ਮਹਾਰਾਜ ਦੇ ਅੱਗੇ ਇੱਕ ਸਕਿੰਟ ਝੁਕਣ ਲਈ ਹਮੇਸ਼ਾ ਅਸੀਂ ਤਤਪਰ ਹਾਂ।
ਉਹ ਬੜੀ ਚੰਦੂ ਮਾਜਰੇ ਤੁਸੀਂ ਗੱਲ ਕੀਤੀ ਤਾਂ ਚੰਦੂ ਮਾਜਰੇ ਵਿੱਚ ਜੇ ਦੇਖਿਆ ਜਾਵੇ ਤਾਂ ਇਸ ਵੇਲੇ ਉਹਨਾਂ ਨੇ ਅਕਾਲ ਤਖਤ ਦੇ ਉੱਤੇ ਵੀ ਪੂਰੇ ਖੜ ਕੇ ਉਹਨਾਂ ਨੇ ਜਿਹੜਾ ਜਥੇਦਾਰ ਸਾਹਿਬ ਨੂੰ ਜਵਾਬ ਦਿੱਤਾ ਸੀ, ਜਿੱਥੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਟੋਕਿਆ ਵੀ ਆ ਤੇ ਅਖਬਾਰ ਦੀਆਂ ਕਟਿੰਗਾਂ ਵੀ ਦਿਖਾਈਆਂ ਗਈਆਂ। ਪਰ ਦੂਜੇ ਪਾਸੇ ਚੰਦੂ ਮਾਜਰਾ ਸਾਹਿਬ ਨੇ ਜਦੋਂ ਵਜ਼ੀਰੀਆਂ ਮਾਣੀਆਂ ਉਦੋਂ ਸਵਾਲ ਨਹੀਂ ਚੁੱਕਿਆ, ਪਰ ਜਦੋਂ ਹੁਣ ਉਹਨਾਂ ਦੇ ਆ ਕੇ ਵਜ਼ੀਰੀਆਂ ਖੁੱਸ ਗਈਆਂ ਤਾਂ ਫਿਰ ਉਹਨਾਂ ਨੇ ਬਾਗੀ ਬਾਗੀ ਧੜਾ ਬਣਾਇਆ
ਮੈਂ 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 ਉਹੀ ਤਾਂ ਕਹਿਣਾ ਵੀ ਜਦੋਂ ਤਾਂ ਮਲਾਈਆਂ ਖਾਣੀਆਂ ਸੀ ਉਦੋਂ ਤਾਂ ਅਕਾਲੀ ਦਲ ਵੀ ਚੰਗਾ ਸੀ, ਸੁਖਬੀਰ ਸਿੰਘ ਬਾਦਲ ਵੀ ਚੰਗਾ ਸੀ ਤੇ ਪ੍ਰਕਾਸ਼ ਸਿੰਘ ਬਾਦਲ ਵੀ ਚੰਗਾ ਸੀ। ਤੇ ਜੇ ਅੱਜ ਮਾੜੇ ਹਾਲਾਤ ਆ ਗਏ ਪਰਿਵਾਰ ਤੇ, ਪਰਿਵਾਰ ਹੀ ਹੁੰਦਾ ਇੱਕ ਅਕਾਲੀ ਦਲ ਦੇ ਪਰਿਵਾਰ ਹੀ ਆ, ਤੇ ਫਿਰ ਇਹਨਾਂ ਨੂੰ ਛੱਡ ਕੇ ਭੱਜਣ ਦੀ ਕੀ ਲੋੜ ਸੀ? ਤੇ ਤੁਸੀਂ ਆਹ ਗੱਲ ਸ਼ੁਰੂ ਕੀਤੀ ਆ ਹੁਣ, ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਹਾਂ ਜਾਂ ਨਾ ਚ ਜਵਾਬ, ਤੇ ਉਸ ਨਿਮਾਣੇ ਸਿੱਖ ਨੇ ਨਿਮਾਣਾ ਹੋ ਕੇ ਹਰ ਗੱਲ ਉਹ ਹਾਂ ਕੀਤੀ ਹੈ।
ਕੀਤੀ ਹੈ। ਬਿਲਕੁਲ।
ਤੇ ਚੰਦੂ ਮਾਜਰਾ ਵਰਗਿਆਂ ਨੂੰ ਸ਼ਰਮ ਨਹੀਂ ਆਉਂਦੀ ਜਿਹੜੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਈ ਜਾਂਦੇ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਵਾਲ ਕਰੀ ਜਾਂਦੇ? ਤਰਕ ਤੇ ਦਲੀਲਾਂ ਮੈਂ ਅੱਗੇ ਕਿਹਾ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦੋਵੇਂ ਵਾਰੀ ਜਿਹੜੀ ਚਿੱਠੀ ਅਕਾਲ ਤਖਤ ਸਾਹਿਬ ਨੂੰ ਲਿਖੀ ਆ, ਉਹਨਾਂ ਨੇ ਇੱਕੋ ਗੱਲ ਕਹੀ ਆ, ਤਰਕ ਤੇ ਦਲੀਲ ਮੈਂ ਵੀ ਦੇ ਸਕਦਾ, ਸਾਡੇ ਕੋਲ ਕਮੀ ਨਹੀਂ ਤਰਕ ਤੇ ਦਲੀਲਾਂ ਦੀ, ਪਰ ਇੱਕ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਸਾਹਿਬ ਨੂੰ ਅਸੀਂ ਸਮਰਪਿਤ ਹਾਂ, ਅਸੀਂ ਉਸ ਦਰ ਦੇ ਕੂਕਰ ਹਾਂ, ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਊਗਾ ਅਸੀਂ ਸਿਰ ਮੱਥੇ ਪ੍ਰਵਾਨ ਕਰਾਂਗੇ।
ਬੀਬੀ ਜਗੀਰ ਕੌਰ ਜੀ ਦਾ ਇੱਕ ਬਿਆਨ ਆਇਆ ਸੀ ਜਿਨ੍ਹਾਂ ਨੇ ਇਹ ਗੱਲ ਕਹੀ ਸੀ, ਮੈਂ ਦਾਗੀ ਤੇ ਬਾਗੀ ਕਹਿਣ ਦੇ ਉੱਤੇ ਉਹਨਾਂ ਨੇ ਜਥੇਦਾਰ ਸਾਹਿਬ ਦੀ ਉਸ ਟਿਪ ਉਹਦੇ ਉੱਤੇ ਵੀ ਟਿੱਪਣੀ ਕੀਤੀ।
ਦੇਖੋ, ਮੈਂ ਤਾਂ ਇੱਕ ਗੱਲ ਕਹਿਣਾ ਵੀ ਆਹ ਸਾਰੇ ਅਕਾਲ ਤਖਤ ਸਾਹਿਬ ਦੇ ਵਿਰੋਧੀ ਆ। ਇਹਨਾਂ ਨੇ ਤਾਂ ਹਮੇਸ਼ਾ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਵਿੱਚ ਪਵਾੜਾ ਪਵਾਇਆ। ਤੁਸੀਂ ਮੈਨੂੰ ਇੱਕ ਦੱਸੋ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਥੇਦਾਰ ਜੀ ਨੇ ਜੋ ਕਹਿਤਾ, ਉਹਨਾਂ ਨੇ ਸਿਰ ਪਰ ਮਤਲਬ ਕਿ ਝੋਲੀ ਪਾਇਆ ਸਾਰਾ ਕੁਝ, ਤੇ ਆ ਬੀਬੀ ਨੂੰ ਤੁਸੀਂ ਵੇਖ ਲਓ, ਜੇ ਇਹ ਆ ਇਹਨਾਂ ਨੂੰ ਤਾਂ ਸਤਾ ਦਾ ਲਾਲਚ ਆ, ਇਹਨਾਂ ਨੂੰ ਸਿੱਖੀ ਨਾਲ ਨਹੀਂ, ਇਹਨਾਂ ਨੂੰ ਅਕਾਲੀ ਦਲ ਨਾਲ ਨਹੀਂ, ਇਹਨਾਂ ਨੂੰ ਤਾਂ ਆ ਵੀ ਸਤਾ ਸਾਨੂੰ ਹਮੇਸ਼ਾ ਅਸੀਂ ਰਹੀਏ ਤੇ ਅਸੀਂ ਆਨੰਦ ਮਾਣੀਏ ਤੇ ਮੌਜਾਂ ਕਰੀਏ। ਪਰ ਆ ਜਿਹੜੇ ਇਹਨਾਂ ਨੇ, ਮੈਂ ਤਾਂ ਇੱਕ ਗੱਲ ਕਹੂੰਗਾ, ਜਿਹੜੀ ਇਸ ਲੀਡਰਸ਼ਿਪ ਨੇ ਅਕਾਲੀ ਦਲ ਵਾਲੇ ਸੱਤਾ ਹੰਡਾਈ ਆ ਤੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ। ਇਹਨਾਂ ਨੂੰ ਅੱਜ ਅਕਾਲੀ ਦਲ ਕਿਸੇ ਵੀ ਕੀਮਤ ਤੇ ਨਹੀਂ ਛੱਡਣਾ ਚਾਹੀਦਾ। ਜਦੋਂ ਪਰਿਵਾਰ ਵੱਡਾ ਹੁੰਦਾ ਨਾ, ਸੌ ਗੱਲਾਂ ਹੁੰਦੀਆਂ, ਪਰ ਪਰਿਵਾਰ 'ਚ ਬੈਠ ਕੇ ਕਰ ਲਓ, ਵਿਰੋਧੀਆਂ ਦੇ ਹੱਥ ਚੜ੍ਹ ਕੇ ਨਾ ਗੱਲ ਕਰੋ।
ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਹੁਣ ਚੋਣ ਹੋਏਗੀ, ਉਹਦੇ ਸੁਖਬੀਰ ਬਾਦਲ ਹਿੱਸਾ ਲੈਣਗੇ?
ਦੇਖੋ, ਜਿਹੜੀ ਚੋਣ ਆ, ਚੋਣ ਭਰਤੀ ਹੋਣੀ ਆ, ਡੈਲੀਗੇਟਸ ਬਣਨਗੇ। ਜਦੋਂ ਵੀ ਜਿਹੜੀ ਮਤਲਬ ਕਿ ਜਿਹਨੂੰ ਕਹਿ ਲਓ ਮਤਲਬ ਕਿ ਸੰਵਿਧਾਨ ਅਨੁਸਾਰ ਜਿਹੜੀ ਹੋਣੀ ਆ, ਜੋ ਮਤਲਬ ਕਿ ਵਿਧਾਨ ਦੇ ਅਨੁਸਾਰ ਜੋ ਹੋਣੀ ਆ ਚੋਣ, ਉਸ ਮੁਤਾਬਕ ਡੈਲੀਗੇਟ ਬਣਨਗੇ।
ਵਿਧਾਨ ਦੇ ਅਨੁਸਾਰ ਜੋ ਵੀ ਹੋ
ਫਿਰ ਡੈਲੀਗੇਟ ਤਾਂ ਮੈਂ ਤਾਂ ਇੱਕੋ ਗੱਲ ਕਹਿਣਾ, ਗੁਰੂ ਮਹਾਰਾਜ ਦੇ ਘਰ 'ਚ ਖੜ੍ਹੇ ਆ ਤੇ ਗੁਰੂ ਤੋਂ ਡਰ ਕੇ ਕਹਿਣੇ ਆ ਸ਼ਬਦ ਵੀ ਡੈਲੀਗੇਟ ਸੌ ਦੇ ਸੌ ਪਰਸੈਂਟ shiromani akali dal ਦਾ ਜੋ ਵਰਕਰ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਖੜਾ ਤੇ ਸਰਦਾਰ ਸਿੰਘ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨ ਬਣਾਵਾਂਗੇ।
ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਇਹ ਸਨ kanwarjit singh ਜੀ rozy barkandi, ਜਿਨ੍ਹਾਂ ਨੇ ਸੁਖਬੀਰ ਬਾਦਲ ਦੇ ਬਾਰੇ ਗੱਲਬਾਤ ਕੀਤੀ ਹੈ ਤੇ ਦੱਸਿਆ ਇਹਦੇ ਨਾਲੇ ਜਿਹੜੇ ਬਾਗੀ ਧੜੇ ਦੇ ਬਾਰੇ ਵੀ ਗੱਲਬਾਤ ਸਾਂਝੀ ਕੀਤੀ ਹੈ ਕਿ ਆਖਰ ਬਾਗੀ ਧੜੇ ਦੀ ਮਨਸ਼ਾ ਕੀ ਆ। ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹੋਏ ਦੁਬਾਰਾ ਤੁਹਾਨੂੰ ਰੂਬਰੂ ਕਰਾਉਂਦੇ ਕਿਸੇ ਹੋਰ ਨਾਲ, ਜਿਨ੍ਹਾਂ ਦੇ ਵਿਚਾਰ ਇਸ ਬਾਰੇ ਰਹਿਣਗੇ ਕਿ ਆਖਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਜਿਹੜਾ ਹੋਇਆ ਤਾਂ ਉਹ ਕੀ ਸੀ, ਤੇ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਜਿਹੜੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਵੱਲੋਂ ਸਜ਼ਾ ਦਿੱਤੀ ਗਈ ਆ, ਉਸ ਨੂੰ ਪੂਰੇ ਕਰਦੇ ਹੋਏ ਤਨ ਮਨ ਦੇ ਨਾਲ ਝੁੱਕ ਕੇ ਸੁਖਬੀਰ ਬਾਦਲ ਜਿਹੜੇ ਸਜ਼ਾ ਨੇ ਉਹ ਪੂਰੀ ਕਰ ਰਹੇ ਨੇ।